Sidhu Moose Wala ਦੇ ਕਤਲ ਕਾਂਡ ਤੋਂ ਤਿੰਨ ਸਾਲ ਬਾਅਦ babbu maan ਨੇ ਖੁੱਲ੍ਹ ਕੇ ਜਵਾਬ ਦਿੱਤਾ ਹੈ। ਜਾਣਕਾਰੀ ਮੁਤਾਬਿਕ babbu maan ਨੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਲੜਾਈ ਕਿਸੇ ਹੋਰ ਦੀ ਤੇ ਏਜੰਸੀਆਂ ਕੋਲ ਅਸੀਂ ਘੁੰਮਦੇ ਰਹੇ। ਮੈਂ ਤਿੰਨ ਸਾਲ ਲਗਾਤਾਰ ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ ਥਾਣੇ ਫਿਰਦਾ ਰਿਹਾ। babbu maan ਨੇ ਇੱਕ ਸ਼ੋਅ ਦੇ ਦੌਰਾਨ ਇਹਨਾਂ ਗੱਲਾਂ ਦਾ ਪ੍ਰਗਟਾਵਾ ਕੀਤਾ ਹੈ। ਦੱਸ ਦਈਏ ਕਿ babbu maan ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਸੀ ਜਿਹੜੇ ਉਹ ਖੜੇ ਕੀਤੇ ਜਾਂਦੇ ਰਹੇ ਸਿੱਧੂ ਮੂਸੇਵਾਲਾ ਦੀ ਮੌਤ ਤੋਂ ਬਾਅਦ, ਯਾਨੀ ਕਿ ਕਤਲ ਤੋਂ ਬਾਅਦ। ਹਾਲਾਂਕਿ babbu maan ਨੂੰ ਕਲੀਨ ਚਿੱਟ ਵੀ ਮਿਲ ਗਈ ਸੀ, ਪਰ ਇਹ ਸਵਾਲ ਲਗਾਤਾਰ ਖੜੇ ਹੁੰਦੇ ਰਹੇ ਸੀ, ਜਿਸ ਕਰਕੇ babbu maan ਨੇ ਇੱਕ ਵਾਰ ਫਿਰ ਤੋਂ ਆਪਣਾ ਜਵਾਬ ਹੈ ਜਿਹੜਾ ਉਹ ਦਿੱਤਾ। ਹਾਲਾਂਕਿ ਇਸ ਵਿੱਚ ਉਹਨਾਂ ਨੇ ਮੂਸੇਵਾਲਾ ਦਾ ਨਾਮ ਲਏ ਬਿਨਾਂ ਇਹ ਜਵਾਬ ਦਿੱਤਾ ਹੈ। ਪੁਲਿਸ ਨੇ ਉਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਸੀ, ਪਰ babbu maan ਕਦੇ ਵੀ ਇਸ ਮਸਲੇ ਤੇ ਖੁੱਲ੍ਹ ਕੇ ਨਹੀਂ ਬੋਲੇ ਸੀ। ਮੂਸੇਵਾਲਾ ਦੇ ਕਤਲ ਤੋਂ ਤਿੰਨ ਸਾਲ ਬਾਅਦ ਹੁਣ babbu maan ਨੇ ਪਹਿਲੀ ਵਾਰ ਇਸ ਮੁੱਦੇ ਤੇ ਆਪਣੀ ਚੁੱਪ ਤੋੜੀ ਹੈ। ਉਹਨਾਂ ਨੇ ਕਿਹਾ ਕਿ ਮੂਸੇਵਾਲਾ ਦਾ ਨਾਮ ਲਏ ਬਿਨਾਂ ਕਿ ਏਜੰਸੀਆਂ ਦੇ ਕੋਲ ਸਾਡੇ ਵਰਗੇ ਘੁੰਮਦੇ ਰਹੇ ਤੇ ਲੜਾਈ ਕਿਸੇ ਹੋਰ ਦੀ ਸੀ। ਅਸੀਂ ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ ਛੇ ਮਹੀਨੇ ਥਾਣੇ ਘੁੰਮਦੇ ਰਹੇ। ਦੱਸ ਦਈਏ ਕਿ ਇੰਨੀ ਦਿਨੀ babbu maan ਕੈਨੇਡਾ ਟੂਰ ਤੇ ਨੇ। ਬੀਤੇ ਦਿਨੀ ਉਹਨਾਂ ਨੇ ਵੈਨਕੂਵਰ ਵਿੱਚ ਸ਼ੋਅ ਕੀਤਾ। ਸ਼ੁਰੂ ਵਿੱਚ ਸ਼ੋਅ ਦੇ ਵਿਰੋਧ ਹੋਣ ਦੀਆਂ ਖਬਰਾਂ ਵੀ ਆਈਆਂ, ਪਰ ਜਦੋਂ ਇਹ ਸ਼ੋਅ ਹੁਣ ਹਿੱਟ ਹੋ ਗਿਆ ਤਾਂ babbu maan ਨੇ ਇਸੇ ਸ਼ੋਅ ਦੇ ਦੌਰਾਨ ਇਹਨਾਂ ਗੱਲਾਂ ਦਾ ਪ੍ਰਗਟਾਵਾ ਕੀਤਾ। ਇਸ ਦੌਰਾਨ ਉਹਨਾਂ ਨੇ ਮੀਡੀਆ ਟਰਾਇਲ ਤੇ ਵੀ ਸਵਾਲ ਖੜੇ ਕੀਤੇ ਨੇ। ਦੱਸ ਦਈਏ ਕਿ ਮੂਸੇਵਾਲਾ ਦਾ ਕਤਲ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਪੰਜਾਬ ਦੇ ਮਾਨਸਾ ਜ਼ਿਲ੍ਹੇ ਦੇ ਪਿੰਡ ਜਵਾਹਰਕੇ ਵਿੱਚ ਗੋਲੀਆਂ ਮਾਰ ਕੇ ਕਰ ਦਿੱਤਾ ਗਿਆ ਸੀ। ਤਾਂ ਉਹ ਉਹਨਾਂ ਦੀ ਉਮਰ ਅਠਾਈ ਸਾਲ ਸੀ ਜਦੋਂ ਆਪਣੀ ਮਹਿੰਦਰਾ ਥਾਰ ਵਿੱਚ ਸਵਾਰ ਹੋ ਕੇ ਜਾ ਰਹੇ ਸੀ। ਤੀਹ ਰਾਊਂਡ ਫਾਇਰਿੰਗ ਕੀਤੀ ਗਈ ਸੀ। ਗੋਲੀਬਾਰੀ ਦੇ ਵਿੱਚ ਮੂਸੇਵਾਲਾ ਦੀ ਜਾਨ ਚਲੀ ਗਈ ਸੀ, ਜਦੋਂ ਕਿ ਦੋ ਹੋਰ ਜ਼ਖਮੀ ਹੋ ਗਏ ਸੀ। ਤਾਂ babbu maan ਤੋਂ ਪੁੱਛਗਿੱਛ ਵੀ ਹੋਈ ਸੀ, ਕਲੀਨ ਚਿੱਟ ਵੀ ਮਿਲ ਗਈ ਸੀ। ਗਾਇਕ ਮੂਸੇਵਾਲਾ ਦੇ ਕਤਲ ਤੋਂ ਬਾਅਦ ਪੰਜਾਬ ਦੇ ਵਿੱਚ ਗੁੱਸੇ ਅਤੇ ਸ਼ੋਕ ਦੀ ਲਹਿਰ ਸੀ। ਇਸ ਬਹੁਚਰਚਿਤ ਕਤਲ ਕਾਂਡ ਵਿੱਚ ਜਾਂਚ ਲਈ ਪੁਲਿਸ ਨੇ ਐਸਆਈਟੀ ਦੁਆਰਾ ਜੋ ਜਾਂਚ ਸ਼ੁਰੂ ਕੀਤੀ ਗਈ ਸੀ, ਇਸ ਵਿੱਚ ਕਈ ਪੱਧਰਾਂ ਤੇ ਪੁੱਛਗਿੱਛ ਹੋਈ, ਸਬੂਤਾਂ ਨੂੰ ਇਕੱਠਾ ਕੀਤਾ ਗਿਆ। ਜਾਂਚ ਤੋਂ ਦੌਰਾਨ ਕਈ ਵਿਅਕਤੀਆਂ ਤੋਂ ਪੁੱਛਗਿੱਛ ਹੋਈ, ਜਿਨ੍ਹਾਂ ਵਿੱਚ babbu maan ਵੀ ਇੱਕ ਸੀ। ਹਾਲਾਂਕਿ ਹੋਰ ਵੀ ਕਈ ਜਣਿਆਂ ਤੋਂ ਇਹ ਪੁੱਛਗਿੱਛ ਹੋਈ ਸੀ, ਪਰ babbu maan ਨੂੰ ਕਲੀਨ ਚਿੱਟ ਮਿਲ ਗਈ ਸੀ। ਸੱਤ ਦਸੰਬਰ ਦੋ ਹਜ਼ਾਰ ਬਾਈ ਨੂੰ babbu maan ਨੂੰ ਐਸਆਈਟੀ ਨੇ ਮਾਨਸਾ ਬੁਲਾ ਕੇ ਪੁੱਛਗਿੱਛ ਕੀਤੀ ਸੀ। ਉਹਨਾਂ ਨਾਲ ਮੂਸੇਵਾਲਾ ਦੇ ਨਾਲ ਉਹਨਾਂ ਦੇ ਸਬੰਧਾਂ ਅਤੇ ਪਿਛਲੇ ਸਮੇਂ ਦੌਰਾਨ ਹੋਏ ਮਨਮੁਟਾਵ ਬਾਰੇ ਵੀ, ਵਿਵਾਦ ਬਾਰੇ ਵੀ ਸਵਾਲ ਜਵਾਬ ਹੋਣ ਦੀਆਂ ਖਬਰਾਂ ਨੇ। ਹਾਲਾਂਕਿ ਇਹ ਪੁੱਛਗਿੱਛ ਕੇਵਲ ਤੱਥਾਂ ਤੋਂ ਸਪਸ਼ਟ ਕਰਨ ਅਤੇ ਕਿਸੇ ਵੀ ਪ੍ਰਕਾਰ ਦੀ ਸੰਭਾਵਨਾ ਨੂੰ ਖਾਰਿਜ ਕਰਨ ਦੀ ਪ੍ਰਕਿਰਿਆ ਦਾ ਹਿੱਸਾ ਸੀ। ਲਗਾਤਾਰ ਮੂਸੇਵਾਲਾ ਦੇ ਮਾਮਲੇ 'ਚ babbu maan ਘਿਰਦੇ ਰਹੇ ਨੇ, ਤਾਂ ਹੁਣ babbu maan ਨੇ ਖੁੱਲ੍ਹ ਕੇ ਇਸ ਗੱਲ ਦਾ ਜਵਾਬ ਦਿੱਤਾ। ਹਾਲਾਂਕਿ ਮੂਸੇਵਾਲਾ ਦਾ ਇਸ ਵਿੱਚ ਨਾਮ ਨਹੀਂ ਲਿਆ।